ਚੰਡੀਗੜ੍ਹ ਵਿੱਚ ਪੰਜਾਬ ਸਟਰੀਟ ਪ੍ਰੀਮੀਅਰ ਲੀਗ ਦਾ ਸ਼ਾਨਦਾਰ ਉਦਘਾਟਨ ਯੋਗਰਾਜ ਸਿੰਘ ਤੇ ਸਾਬਕਾ ਭਾਰਤ ਕ੍ਰਿਕਟਰ ਅਤੇ ਮੁੱਖ ਚੋਣਕਾਰ ਸੁਨੀਲ ਜੋਸ਼ੀ ਦੀ ਮੌਜੂਦਗੀ ਦੇ ਵਿੱਚ ਹੋਇਆ। ਦੱਸਦੇ ਕਿ ਫਿਊਚਰ ਸਪੋਰਟਸ ਦੇ ਮੈਨੇਜਮੈਂਟ ਦੁਆਰਾ ਆਯੋਜਿਤ ਪੀਐਸਪੀਐਲ ਦੇ ਉਦੇਸ਼ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਨਸ਼ਿਆਂ ਨੂੰ ਰੱਦ ਕਰਨ ਅਤੇ ਖੇਡਾਂ ਦੀ ਸ਼ਕਤੀ ਦੁਆਰਾ ਇੱਕ ਸਿਹਤਮੰਦ, ਵਧੇਰੇ ਅਨੁਸ਼ਾਸਿਤ ਜੀਵਨ ਅਪਣਾਉਣ ਦੇ ਲਈ ਪ੍ਰੇਰਿਤ ਕਰਨਾ ਹੈ।
ਕਰਾਂ। ਉਮੇਸ਼ ਜੀ, ਤੁਸੀਂ ਜਿਹੜਾ ਸਵਾਲ ਕੀਤਾ ਹੈ, ਅ, ਉਹ ਬੜਾ ਗਜਬ ਦਾ ਹੈ ਤੇ ਮੈਂ ਇੱਕੋ ਗੱਲ ਕਰੂੰਗਾ ਵੀ ਜਿਨ੍ਹਾਂ ਨੇ ਮੈਨੂੰ ਇਸ ਕੁਰਸੀ ਤੇ ਬਿਠਾਇਆ ਹੈ ਤੇ ਐਡਾ ਵੱਡਾ ਅਹੁਦਾ ਦਿੱਤਾ, ਪਹਿਲਾਂ ਤੁਹਾਨੂੰ ਦਾ ਬਹੁਤ ਬਹੁਤ ਧੰਨਵਾਦ। ਇਹ ਉਹਨਾਂ ਨੂੰ ਪਤਾ ਹੀ ਹੈ ਕਿ ਜਿਸ ਬੰਦੇ ਨੂੰ ਅਸੀਂ ਬੁਲਾਇਆ ਹੈ, ਪਹਿਲਾਂ ਵੀ ਗੱਲ ਹੋਈ ਸੀ, ਮੈਂ ਕਿਹਾ ਜੀ ਬੁਲਾ ਤਾਂ ਲਓ, ਪਰ ਗੱਲ ਇਹ ਹੈ ਵੀ ਮੇਰੀਆਂ ਕਈ ਗੱਲਾਂ ਤੁਹਾਨੂੰ ਮਾੜੀਆਂ ਜੇ ਲੱਗਣੀਆਂ ਤਾਂ ਮੈਨੂੰ ਹੁਣੇ ਕੱਢ ਦਿਓ, ਪਰ I will make sure ਕਿ ਜਿਸ ਕੁਰਸੀ ਤੇ ਮੈਨੂੰ ਬਿਠਾ ਕੇ ਉਹਨਾਂ ਕਮਿਸ਼ਨਰ ਬਣਾਇਆ ਹੈ, I will see to it ਕਿ every justice and every help and everything will be in a platform ਜਿੱਥੇ ਆਪਾਂ ਨੂੰ ਸੱਚਾਈ ਦੀ ਰਾਹ ਕਹਿੰਦੇ ਆ। ਬੱਚਿਆਂ ਵਾਸਤੇ, ਕ੍ਰਿਕਟਰਸ ਵਾਸਤੇ ਬਹੁਤ ਅੱਛੀ ਗੱਲ ਹੈ। ਮੈਂ ਤਾਂ ਫਸਟ ਟਾਈਮ ਇਨਵੋਲਵ ਹੋਇਆ। Thank you so much P S B L ਸਾਰੇ, ਤੁਸੀਂ ਮੈਨੂੰ ਐਡੇ ਯੋਗ ਸਮਝਿਆ ਨੇ, ਮੈਨੂੰ ਐਡਾ ਵੱਡਾ ਅਹੁਦਾ ਦਿੱਤਾ ਹੈ। ਬਟ then ਉਹਨਾਂ ਨੂੰ ਪਤਾ ਹੈ ਕਿ ਜਿਸ ਬੰਦੇ ਨਾਲ ਅਸੀਂ ਬੈਠੇ ਹਾਂ, ਤੁਰ ਰਹੇ ਹਾਂ, ਜਿਸ ਬੰਦੇ ਦੇ ਨਾਲ ਅਸੀਂ ਸਾਂਝ ਪਾਈ ਹੈ, ਉਹਨੂੰ ਐਡੀ ਵੱਡੀ ਚੀਜ਼ ਦਿੱਤੀ ਹੈ, ਤਾਂ ਮੈਨੂੰ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਮੈਂ ਕੀ ਚੀਜ਼। ਸੋ ਮੈਂ ਉਹ ਬੰਦਾ ਜਿਹੜਾ ਸਭ ਵਾਸਤੇ ਕਰਨ ਨੂੰ ਤਿਆਰ ਆ। ਮੈਨੂੰ ਉਮੀਦ ਹੈ ਕਿ ਅਰਬਾਂ ਖਰਬਾਂ ਰੁਪਈਆ ਇਕੱਠਾ ਹੋਵੇ, ਸਾਰਾ ਅਸੀਂ ਪੰਜਾਬ ਤੇ ਲਾਈਏ, ਪਲੇਅਰਸ ਤੇ ਲਾਈਏ, ਗਰੀਬਾਂ ਤੇ ਲਾਈਏ, ਹਾਂਜੀ, ਕ੍ਰਿਕਟਰਸ ਤੇ ਲਾਈਏ ਔਰ ਅੱਛੇ ਇਨਫਰਾਸਟ੍ਰਕਚਰ ਤੇ ਲਾਈਏ। Why only P C A? Why not this becomes every organization ਨੂੰ ਬਹੁਤ ਵੱਡਾ ਹੋਣਾ ਚਾਹੀਦਾ ਹੈ ਔਰ ਆਪਣੇ ਆਪਣੇ ਹਿਸਾਬ ਨਾਲ ਉਹਨਾਂ ਨੂੰ, ਗਰੀਬਾਂ ਨੂੰ, ਬੱਚਿਆਂ ਨੂੰ। ਜਿਹੜੇ ਸਵਾਲ ਤੁਸੀਂ ਕੀਤੇ ਸੀ, ਉਹ ਸਵਾਲ ਦਾ ਜਵਾਬ ਇਹ ਹੈ ਕਿ ਟਰਾਂਸਪੇਰੈਂਸੀ ਬਹੁਤ ਜ਼ਰੂਰੀ ਹੈ ਔਰ ਸਭ ਕੁਝ ਤੁਹਾਡੇ ਸਾਹਮਣੇ ਹੋਊਗਾ।
ਸਰ, ਇੱਕ ਸਰਦਾਰ ਜੀ ਥ੍ਰੀ ਜਿਹੜੀ ਆਈ ਹੈ ਦਿਲਜੀਤ ਦੋਸਾਂਝ ਦੀ, ਅ, ਸਰਦਾਰ ਜੀ।
No, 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 this is not the question. We are talking sports. Thank you. Sorry, ma'am. Yeah.